ਜਿਹੜੀ ਵੱਡੇ ਬਾਦਲ ਸਾਹਿਬ ਨੇ ਮੈਨੂੰ ਵੀ ਕਹੀ ਤੇ ਸਾਰਿਆਂ ਨੂੰ, ਜਿਹੜਾ ਆਪਾਂ ਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ, ਉਹ ਕਹਿੰਦੇ ਲੀਡਰ ਉਹ ਕਾਮਯਾਬ ਜਿਹਦੇ ਮਨ 'ਚ ਕਿਤੇ ਗੁੱਸਾ ਨਾ ਆਏ। ਜਿਹੜਾ ਲੀਡਰ ਵਿੱਚ ਗੁੱਸਾ ਹੈ ਨਾ, ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ। ਜਿਹੜੇ ਲੀਡਰ ਵਿੱਚ ਮੈਂ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ। ਮੈਨੂੰ ਇੱਕ ਗੱਲ ਉਹਨਾਂ ਨੇ ਸਿਖਾਈ ਤੇ ਮੈਂ ਪੱਲੇ ਬੰਨ੍ਹੀ। ਮੈਨੂੰ ਕਹਿੰਦੇ, ਸੁਖਬੀਰ, ਜ਼ਿੰਦਗੀ 'ਚ ਕਾਮਯਾਬ ਉਹ ਹੁੰਦੇ ਐ, ਉਹ ਆਪਣੇ ਲੋਕੀ ਜਿੰਨਾ ਮਰਜ਼ੀ ਕ੍ਰਿਟਿਸਾਈਜ਼ ਕਰਨ ਜਾਣ, ਉਹਨਾਂ ਤਰਫ ਨਹੀਂ ਦੇਖਦੇ। ਉਹ ਆਪਣੀ ਲਾਈਨ ਵੱਡੀ ਖਿੱਚ ਜਾਂਦੇ ਆ ਤੇ ਲਾਈਨ ਤਰਫ ਚੱਲਣ ਲੱਗ ਜਾਂਦੇ ਆ। ਜਦੋਂ ਬੰਦਾ ਆਪਣੀ ਲਾਈਨ ਵੱਡੀ ਖਿੱਚ ਲੇ ਤੇ ਵਿਰੋਧੀਆਂ ਤਰਫ ਨਾ ਦੇਖੇ, ਆਪਣੇ ਆਪ ਹੀ ਤੁਹਾਡੇ ਮਨ 'ਚ ਵੀ ਸ਼ਾਂਤੀ ਰਹੂਗੀ ਤੇ ਤੁਸੀਂ ਲੰਬਾ ਸਫ਼ਰ ਚੱਲੋਗੇ ਤੇ ਕਾਮਯਾਬੀ ਕਰੋਗੇ। ਜੇ ਤੁਸੀਂ ਦੇਖਦੇ ਰਹੇ ਕਿ ਆਹ ਮੇਰਾ ਵਿਰੋਧੀ ਕੀ ਕਰ ਰਿਹਾ, ਆਹ ਪਾਰਟੀ ਵਾਲਾ ਕੀ ਕਰ ਰਿਹਾ, ਆਹ ਕਿਵੇਂ ਅੱਗੇ ਚਲਾ ਗਿਆ, ਉਹ ਕਿਵੇਂ ਪਿੱਛੇ ਰਹਿ ਗਿਆ, ਤੇ ਟੈਨਸ਼ਨ 'ਚ ਹੀ ਤੁਸੀਂ ਪਿੱਛੇ ਰਹਿ ਜਾਓਗੇ। ਸੋ ਇਹ ਜਿਹੀਆਂ ਕਈ ਗੱਲਾਂ ਉਹਨਾਂ ਦੇ ਰਾਜ ਵਿੱਚ, ਮੈਂ ਕਹਿ ਸਕਦਾ ਹਾਂ, ਉਹਨਾਂ ਦੇ ਥੱਲੇ ਕੰਮ ਕਰਕੇ ਜਿੰਨਾ ਦੇਰ ਮੈਂ ਡਿਪਟੀ ਸੀਐਮ ਰਿਹਾ, ਕਈ ਵਾਰ ਤਾਂ ਉਹਨਾਂ ਕੋਲੇ ਬਹਿ ਕੇ ਹੀ ਪਤਾ ਲੱਗ ਜਾਂਦਾ ਸੀ, ਇੰਨਾ ਸਿੱਖਣ ਦਾ ਮਿਲਦਾ ਸੀ ਉਹਨਾਂ ਨਾਲ, ਜਿਵੇਂ ਦੁਨੀਆ ਦੀ ਸਭ ਤੋਂ ਵੱਡੀ ਜੇ ਕੋਈ ਯੂਨੀਵਰਸਿਟੀ ਸੀ, ਉਹਨਾਂ ਨਾਲ ਬਹਿ ਕੇ ਸਿੱਖਣ ਦਾ ਕਰ। ਕਈ ਵਾਰ ਮੈਂ ਦੇਖਿਆ ਆਪਣੇ ਜਥੇਦਾਰ ਐ ਪੂਰੇ ਗਰਮ ਆਉਂਦੇ ਸੀ, ਪੰਜ ਮਿੰਟ ਚ ਉਹਨਾਂ ਨੂੰ ਜੋ ਮਿਲ ਲੈਂਦੇ ਸੀ ਐ ਬਰਫ਼ ਵਾਂਗੂ ਠੰਡੇ ਹੋ ਕੇ ਜਾਂਦੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿਸ ਕੰਮ ਵਾਸਤੇ ਆਏ ਆ। ਸੋ ਆਪਾਂ ਨੂੰ ਇਹ ਜਿਹੀਆਂ ਗੱਲਾਂ ਸਿੱਖਣ ਦੀ ਲੋੜ ਹੈ।